ਯਾਦ ਹੋਏਗਾ, ਕੁਝ ਸਮਾਂ ਪਹਿਲਾਂ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੀ ਇਲੈਕਸ਼ਨ ਸੀ, ਉਸ ਸਮੇਂ ਵੀ ਕਿਸ ਤਰੀਕੇ ਦੇ ਨਾਲ, ਕਿਸ ਬੇਸ਼ਰਮੀ ਦੇ ਨਾਲ, ਕਿਸ ਬੇਹਯਾਈ ਦੇ ਨਾਲ BJP ਸਪਾਂਸਰਡ, ਕੇਂਦਰ ਸਰਕਾਰ ਸਪਾਂਸਰਡ ਲੋਕਤੰਤਰ ਦਾ ਕਤਲੇਆਮ ਕੀਤਾ ਜਾ ਰਿਹਾ ਸੀਗਾ, ਜਦ ਅਨਿਲ ਮਸੀਹ ਨਾਂ ਦੇ ਇੱਕ ਵਿਅਕਤੀ ਨੇ ਸ਼ਰੇਆਮ, ਸਾਰੀ ਦੁਨੀਆ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮੋਹਰਾਂ ਲਾ ਕੇ ਔਰ ਸਾਡੇ ਜਿਹੜੇ ਐਮਸੀ ਸੀ ਉਹਨਾਂ ਦੀਆਂ ਵੋਟਾਂ ਨੂੰ ਖਤਮ ਕਰਕੇ, ਕੱਟ ਕੇ, ਉਹਨਾਂ ਨੂੰ ਡਿਸਕੁਆਲੀਫਾਈ ਕਰਕੇ ਆਪਦਾ ਮੇਅਰ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਵੀ ਸੰਗੀਨ ਹਾਲਾਤ ਅੱਜ ਇਹਨਾਂ ਨੇ ਰਾਜ ਸਭਾ ਦੇ ਇੱਕ ਮੈਂਬਰ ਦੀ ਸੀਟ ਵਾਸਤੇ ਚੰਡੀਗੜ੍ਹ ਦੇ ਵਿੱਚ ਇਹ ਪੈਦਾ ਕਰ ਦਿੱਤੇ। ਤੁਹਾਡੇ ਧਿਆਨ ਦੇ ਵਿੱਚ ਹੋਏਗਾ ਕਿ ਇੱਕ ਚਤੁਰਵੇਦੀ, ਨਵਨੀਤ ਚਤੁਰਵੇਦੀ ਨਾਮ ਦੇ ਵਿਅਕਤੀ ਨੇ ਰਾਜ ਸਭਾ ਦੀ ਇੱਕ ਸੀਟ ਪੰਜਾਬ ਦੇ ਵਿੱਚੋਂ, ਜੋ ਸੰਜੀਵ ਅਰੋੜਾ ਜੀ ਦੇ ਰਿਜ਼ਾਈਨ ਕਰਨ ਤੋਂ ਬਾਅਦ ਖਾਲੀ ਹੋਈ ਸੀਗੀ, ਉਹਦੇ ਲਈ ਨੋਮੀਨੇਸ਼ਨ ਭਰੀ। ਨੋਮੀਨੇਸ਼ਨ ਭਰਨ ਦਾ ਹੱਕ ਸਾਰੇ ਮੁਲਕ ਨੂੰ ਹੈ, ਜਿਹੜਾ ਮਰਜ਼ੀ ਭਰ ਸਕਦਾ ਹੈ, ਪਰ ਫਰਜ਼ੀਵਾੜੇ ਦੇ ਨਾਲ ਨੋਮੀਨੇਸ਼ਨਾਂ ਭਰ ਕੇ ਰਾਜ ਸਭਾ ਦੇ ਵਿੱਚ ਪਹੁੰਚਣਾ, ਇਹ ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ। ਤੁਹਾਨੂੰ ਮੈਂ ਐਗਜ਼ਾਮਪਲਸ ਦਿੰਨਾ ਡਾਕੂਮੈਂਟ ਦੇ ਜ਼ਰੀਏ। 6 ਅਕਤੂਬਰ ਨੂੰ ਇਸ ਸੋ ਕਾਲਡ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਆਮ ਆਦਮੀ ਪਾਰਟੀ ਦੇ 10 MLAs ਦੇ ਨਾਂ ਐਜ਼ ਪ੍ਰਪੋਜ਼ਰਸ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪਦੀ ਫਾਈਲ ਕਰ ਦਿੱਤੀ ਵਿਧਾਨ ਸਭਾ ਸੈਕਟਰੀਏਟ ਦੇ ਵਿੱਚ। ਉਸ ਤੋਂ ਬਾਅਦ ਕੱਲ ਫੇਰ, ਯਾਨੀ ਕਿ 13 ਅਕਤੂਬਰ ਨੂੰ, ਔਰ ਇਸ ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ ਨਾਮ ਸੀ ਆਮ ਆਦਮੀ ਪਾਰਟੀ ਦੇ 10 MLAਆਂ ਦੇ, ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ। ਉਸ ਤੋਂ ਬਾਅਦ ਦੁਬਾਰਾ ਇਸ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਦੁਬਾਰਾ ਕੱਲ ਇੱਕ ਨੋਮੀਨੇਸ਼ਨ ਫਾਈਲ ਕੀਤੀ, ਜਿਸ ਦੇ ਵਿੱਚ 10 ਹੋਰ MLAਆਂ ਦੇ, ਇਹਨਾਂ 10 ਨੂੰ ਛੱਡ ਕੇ, ਇਹਨਾਂ 10 ਵਿੱਚੋਂ ਇੱਕ ਨਹੀਂ, ਇੱਕ ਵੀ ਦੁਬਾਰਾ ਨਹੀਂ, ਕਿਉਂਕਿ ਇਹਨਾਂ 10 ਦੇ ਵਿੱਚੋਂ ਜੇ ਮੈਂ ਹੁਣ ਦੀ ਗੱਲ ਕਰਾਂ ਤੇ ਕੁਦਰਤੀ ਰਜਨੀਸ਼ ਜੀ ਕੋਲੇ ਆ ਗਏ, ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ। ਤੇ ਜਿਹੜੇ ਕੱਲ ਡਾਕੂਮੈਂਟ ਸਾਈਨ ਕੀਤੇ, ਉਹਦੇ ਵਿੱਚ ਫਿਰ 10 ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਲੀ ਸਿਗਨੇਚਰ ਸਾਈਨ ਫੋਰਜ ਕਰਕੇ ਉਹ ਦਿੱਤੇ, ਜਿਹਦੇ ਵਿੱਚ ਬਾਕੀਆਂ ਦੇ ਨਾਲ ਨਾਲ ਫੌਜਾ ਸਿੰਘ ਸਰਾਰੀ ਜੀ ਦੇ ਸਾਈਨ ਨੇ ਜਿਹੜੇ ਉਹ ਵੀ ਫੋਰਜ ਕਰਕੇ ਦੇ ਦਿੱਤੇ ਗਏ। ਤੇ ਜਦੋਂ ਇਸ ਗੱਲ ਦਾ ਕੱਲ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਿਆ, ਸਾਨੂੰ ਵੀ ਉਦੋਂ ਪਤਾ ਲੱਗਿਆ, ਬਾਕੀ MLAs ਨੂੰ ਵੀ ਉਦੋਂ ਪਤਾ ਲੱਗਿਆ, ਸਾਰੇ ਪੰਜਾਬ ਨੂੰ ਕਿ ਇਹ ਕੁਝ ਕੀ ਚੱਲ ਰਿਹਾ ਹੈ। ਤੇ ਕੱਲ ਰਾਤ ਨੂੰ 11:35 ਤੇ, ਕਿਉਂਕਿ ਇਹਨਾਂ 10 MLA ਦੇ ਵਿੱਚ ਜਿਹੜੇ ਦੇ ਸਾਈਨ ਦਿੱਤੇ ਗਏ ਸੀਗੇ, ਇਹਨਾਂ ਦੇ ਵਿੱਚ MLA Ropar Dinesh Kumar Chadha ਦੇ ਵੀ ਸਾਈਨ ਫੋਰਜ ਕੀਤੇ ਗਏ ਸੀਗੇ। ਉਹਨਾਂ ਨੇ ਰੋਪੜ ਪੁਲਿਸ ਨੂੰ ਕੰਪਲੇਂਟ ਦਿੱਤੀ ਤੇ ਰਾਤ ਨੂੰ 10:35 ਦੇ ਉੱਪਰ ਇਸ ਵਿਅਕਤੀ ਦੇ ਉੱਪਰ ਜਾਲਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ। ਅੱਜ ਕੋਰਟ ਵੱਲੋਂ, ਤੇ ਅੱਜ ਸਕਰੂਟਨੀ ਸੀ, ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਕੋਰਟ ਵੱਲੋਂ ਇਸ ਠੱਗ ਦੇ, ਇਹ ਜੋ ਵਿਅਕਤੀ ਹੈ ਨਵਨੀਤ ਚਤੁਰਵੇਦੀ, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟਨੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ, ਤੇ ਜਦੋਂ ਇਹ ਸਕਰੂਟਨੀ ਤੇ ਆਉਂਦਾ ਤੇ ਉੱਥੋਂ ਨਿਕਲਦਾ ਤੇ BJP ਦੇ ਸਟੇਟ ਗੈਸਟ ਦੇ ਵਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਜਾਲੀ ਦਸਤਖਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ, ਤੇ ਉਹਨੂੰ ਫੜ ਕੇ ਅੰਦਰ ਕਰਨ ਦੀ ਬਜਾਏ ਪਰਚਾ ਦਰਜ ਹੋਵੇ, ਕੋਰਟ ਦੇ ਆਰਡਰ ਹੋਣ, ਅਰੈਸਟ ਵਾਰੰਟ ਹੋਣ। ਇਹ ਰੋਪੜ ਕੋਰਟ ਦੇ ਜੀ, ਰੂਪਨਗਰ ਕੋਰਟ ਦੇ, ਕਿਉਂਕਿ ਉੱਥੇ ਹੀ ਪਰਚਾ ਦਰਜ ਹੋਇਆ ਤੇ ਉੱਥੇ ਹੀ ਅਰੈਸਟ ਵਾਰੰਟ ਨੇ ਜਿਹੜੇ ਕੋਰਟ ਨੇ ਜਾਰੀ ਕੀਤੇ। ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਏਟ ਤੋਂ ਨਿਕਲ ਕੇ, ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਕ ਕੋਲੇ ਗਿਆ ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ। ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੌਰਟ ਕਰਕੇ ਇਹਨੂੰ ਸ਼ਰਨ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕੁਆਰਟਰਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਜਿਹੜਾ ਕਿ ਆਹ ਹੈ ਉਹ ਵਿਅਕਤੀ ਜਿਹੜਾ ਕਿ ਪੁਲਿਸ ਦੀਆਂ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਹੈ, ਉਹ ਪੁਲਿਸ ਦੀ ਸ਼ਹਿ ਦੇ ਉੱਪਰ, ਪੁਲਿਸ ਦੀ ਪੁਸ਼ਤ ਪਨਾਹੀ ਦੇ ਉੱਪਰ, ਪੁਲਿਸ ਦੀ ਸੁਰੱਖਿਆ ਦੇ ਵਿੱਚ ਕਿਸ ਤਰੀਕੇ ਦੇ ਨਾਲ VIP treatment ਹੈ ਜਿਹੜਾ ਉਹ ਆਨੰਦ ਮਾਣ ਰਿਹਾ ਹੈ। ਆਹ ਗੱਡੀ ਹੈ ਜਿਹਦੇ ਵਿੱਚ ਉਹ ਘੁੰਮ ਰਿਹਾ ਹੈ। ਆਹ ਦੇਖੋ ਗੱਡੀ, ਕਾਲੀ ਗੱਡੀ, ਨੰਬਰ ਹੈਗਾ CH01GA 6800, ਉੱਪਰ ਲਾਲ ਬੱਤੀ ਲੱਗੀ ਹੋਈ ਹੈ ਪੁਲਿਸ ਦੀ। ਤੇ ਇਸ ਗੱਡੀ ਦਾ ਜਦੋਂ ਅਸੀਂ ਰਿਕਾਰਡ ਕਢਾਇਆ ਮੈਂ ਹੁਣੇ ਆਉਣ ਤੋਂ ਪਹਿਲਾਂ, ਤੇ ਇਹ ਗੱਡੀ ਤੁਸੀਂ ਜਦੋਂ ਰਿਕਾਰਡ ਚੈੱਕ ਕਰਦੇ ਹੋ ਤੇ ਕਿਸ ਦੇ ਨਾਂ ਦੇ ਉੱਪਰ ਰਜਿਸਟਰਡ ਹੈ? Owner's name Director General of Police UT Chandigarh।
ਸੋ ਕਮਾਲ ਦੀ ਗੱਲ ਤਾਂ ਇਹ ਹੈ ਕਿ ਇੱਕ ਉਹ ਵਿਅਕਤੀ ਜਿਹੜਾ ਕਿ ਦੇਸ਼ ਦੇ ਸਭ ਤੋਂ ਪਵਿੱਤਰ ਸਦਨ ਦੇ ਵਿੱਚ, ਪਵਿੱਤਰ ਪੰਚਾਇਤ ਦੇ ਵਿੱਚ ਪਹੁੰਚਣਾ ਚਾਹ ਰਿਹਾ ਹੈ ਤੇ ਪਹੁੰਚਣਾ ਚਾਹ ਰਿਹਾ ਹੈ ਜਾਲੀ ਸਿਗਨੇਚਰਾਂ ਦੇ ਜ਼ਰੀਏ, ਕੋਈ ਸਮਾਜਿਕ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ BJP ਨੂੰ, ਕੇਂਦਰ ਸਰਕਾਰ ਨੂੰ, ਕੋਈ ਲੀਗਲ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ, ਕੋਈ ਐਡਮਿਨਿਸਟ੍ਰੇਟਿਵ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ। ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਇਹੋ ਜਿਹੇ ਜਾਲਸਾਜ਼ਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦੀ ਬਜਾਏ BJP, ਕੇਂਦਰ ਸਰਕਾਰ, Ministry of Home Affairs, Chandigarh UT the administration ਦੇ ਜ਼ਰੀਏ, ਯੂਟੀ ਪੁਲਿਸ ਦੇ ਜ਼ਰੀਏ ਉਹਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਸਟੇਟ ਗੈਸਟ ਬਣਾ ਕੇ ਅੱਜ ਉੱਥੇ ਉਹਦੀ ਖਿਦਮਤ ਹੈ ਜਿਹੜੀ ਉਹ ਕਰ ਰਹੀ ਹੈ। ਇਸ ਤੋਂ ਸ਼ਰਮਨਾਕ ਕਾਰਾ BJP ਦਾ ਤੇ ਕੇਂਦਰ ਸਰਕਾਰ ਦਾ ਹੋ ਨਹੀਂ ਸਕਦਾ ਹੈਗਾ। ਅਸੀਂ ਅਪੀਲ ਕਰਾਂਗੇ ਕੇਂਦਰ ਸਰਕਾਰ ਨੂੰ ਕਿ ਕਿਰਪਾ ਕਰਕੇ, ਕਿਰਪਾ ਕਰਕੇ ਥੋੜੀ ਬਹੁਤ ਸ਼ਰਮ ਹਯਾ ਕਰੋ। ਦੇਸ਼ ਦੇ ਵਿੱਚ ਕੋਈ ਲੋਕਤਾਂਤਰਿਕ ਕਦਰਾਂ ਕੀਮਤਾਂ ਜਿਉਂਦੀਆਂ ਰਹਿ ਲੈਣ ਦਿਓ। ਇਸ ਤਰੀਕੇ ਦੇ ਨਾਲ ਇੱਕ ਇੱਕ ਕਰਕੇ ਜੇ ਲੋਕਤੰਤਰ ਨੂੰ ਖਤਮ ਕਰੋਗੇ ਤੇ ਜੇ ਲੋਕਤੰਤਰ ਨਾ ਰਿਹਾ ਤੇ ਮੁਲਕ ਨਹੀਂ ਰਹਿਣਾ ਹੈਗਾ ਤੇ ਤੁਹਾਡੀਆਂ ਗੱਦੀਆਂ ਨੇ ਜਿਹੜੀਆਂ ਉਹ ਵੀ ਨਹੀਂ ਰਹਿਣੀਆਂ ਹੈਗੀਆਂ। ਸੋ ਦੁਬਾਰਾ ਅਪੀਲ ਕਰਦੇ ਹਾਂ ਯੂਟੀ ਐਡਮਿਨਿਸਟ੍ਰੇਸ਼ਨ ਨੂੰ ਕਿ ਇਸ ਬੇਈਮਾਨ ਵਿਅਕਤੀ ਨੂੰ, ਇਸ ਫੋਰਜਰੀ ਕਰਨ ਵਾਲੇ ਬੰਦੇ ਨੂੰ, ਜੋ ਲੋਕਤੰਤਰ ਦੇ ਉੱਪਰ ਡਾਕਾ ਮਾਰਨਾ ਚਾਹੁੰਦਾ, ਇਹਨੂੰ ਇਮੀਡੀਏਟਲੀ ਰੋਪੜ ਪੁਲਿਸ ਦੇ ਹਵਾਲੇ ਕੀਤਾ ਜਾ ਸਕੇ ਤਾਂ ਕਿ ਇਹਦਾ ਹਿਸਾਬ ਕਿਤਾਬ ਜਿਹੜਾ ਕਾਨੂੰਨ ਮੁਤਾਬਕ ਹੋ ਸਕੇ।
ਚੰਡੀਗੜ੍ਹ ਪੁਲਿਸ ਤੇ ਰੂਪਨਗਰ ਪੁਲਿਸ ਦੇ ਵਿੱਚ ਆਪਸੀ ਬਹਿਸ ਵੀ ਹੋਈ ਹੈ, ਤਕਰਾਰ ਵੀ ਹੋਈ ਹੈ ਉੱਥੇ।
ਮੈਂ ਇਹੀ ਤਾਂ ਕਹਿ ਰਿਹਾ ਨਾ ਜੀ ਕਿ ਇੱਕ ਪਾਸੇ ਪੰਜਾਬ ਪੁਲਿਸ, ਰੋਪੜ ਪੁਲਿਸ ਇੱਕ ਠੱਗ ਬੰਦੇ ਨੂੰ, ਇੱਕ ਝੂਠੇ ਜਾਲਸਾਜ਼ ਬੰਦੇ ਨੂੰ, ਇੱਕ ਫਰੇਬੀ ਨੂੰ ਫੜਨਾ ਚਾਹ ਰਹੀ ਹੈ ਤੇ ਚੰਡੀਗੜ੍ਹ ਪੁਲਿਸ ਉਹਨੂੰ ਆਪਦਾ ਚੰਡੀਗੜ੍ਹ ਦਾ ਖਾਸਮ ਖਾਸ ਸਟੇਟ ਗੈਸਟ ਸਮਝ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਇਹ ਫੈਸਲਾ ਜਿਹੜਾ ਮੀਡੀਆ ਦੇ ਜ਼ਰੀਏ ਚੰਡੀਗੜ੍ਹ, ਪੰਜਾਬ ਤੇ ਸਾਰੇ ਦੇਸ਼ ਦੇ ਲੋਕ ਡਿਸਾਈਡ ਕਰ ਲੈਣ ਕਿ ਕਿਹੋ ਜਿਹਾ ਲੋਕਤੰਤਰ ਨੂੰ ਘਾਣ BJP ਕਰ ਰਹੀ ਹੈ।
ਅਮਨ ਜੀ, ਜੈਪੁਰ ਨਿਵਾਸੀ ਦੱਸਿਆ ਜਾ ਰਿਹਾ ਹੈ ਨਵਨੀਤ ਚਤੁਰਵੇਦੀ, ਭਾਜਪਾ ਨਾਲ ਇਹਦਾ ਕੋਈ ਪੁਰਾਣਾ ਸੰਬੰਧ ਹੈ, ਇਸ ਚੀਜ਼ ਦੇ ਕੋਈ ਸਾਹਮਣੇ ਆਇਆ?
ਦੇਖੋ ਜੀ, ਇਹ ਤਾਂ ਮੈਟਰ ਹੀ ਨਹੀਂ ਕਰਦਾ। ਮੈਂ ਕਹਿੰਦਾ ਦੁਨੀਆ ਮੁਲਕ ਦਾ ਜਿਹੜਾ ਵੀ ਵਸਿੰਦਾ ਹੈਗਾ, ਜਿਹੜਾ ਦੇਸ਼ ਵਾਸੀ ਹੈ, ਉਹ ਆ ਕੇ ਨੋਮੀਨੇਸ਼ਨ ਆਪਦੀ ਭਰ ਸਕਦਾ। Everybody is most welcome, ਚਾਹੇ ਰਾਜਸਥਾਨ ਦਾ ਹੋਵੇ, ਚਾਹੇ ਮੱਧ ਪ੍ਰਦੇਸ਼ ਦਾ ਹੋਵੇ, ਚਾਹੇ ਤਾਮਿਲਨਾਡੂ ਦਾ ਹੋਵੇ, ਪਰ ਐਟਲੀਸਟ ਘੱਟੋ ਘੱਟ ਤੁਸੀਂ ਕਾਗਜ਼ਾਂ ਦੀ ਫੋਰਜਰੀ ਤਾਂ ਨਾ ਕਰੋ। ਆਹ ਦੋਏ MLA ਮੇਰੇ ਵੀਰ ਤੇ ਇਹਨਾਂ ਦੇ ਨਾਲ ਨੌ ਨੌ ਹੋਰ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਾਡੇ ਨਾਮ ਨੇ ਜਿਹੜੇ ਉਹ ਲਿਖ ਦਿੱਤੇ ਗਏ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਕਿ ਸਾਡੇ ਜਾਅਲੀ ਸਾਈਨ ਨੇ ਜਿਹੜੇ ਉਹ ਕਰ ਦਿੱਤੇ ਗਏ। ਤੇ ਹੋਰ ਦੇਖੋ, ਦੁਬਾਰਾ ਤਸੱਲੀ ਕਰਨ ਵਾਸਤੇ ਮੈਂ ਆਉਣ ਤੋਂ ਪਹਿਲਾਂ ਮੈਂ ਵਿਧਾਨ ਸਭਾ ਦੇ ਵਿੱਚੋਂ ਹੀ ਪੁੱਛਿਆ, ਮੈਂ ਕਿਹਾ ਜੀ ਹੋਇਆ ਕੀ ਹੈ? ਉਹ ਕਹਿੰਦੇ ਜੀ 6 ਤਰੀਕ ਨੂੰ ਨੋਮੀਨੇਸ਼ਨ ਦਿੱਤੀ, ਫਿਰ ਕੱਲ੍ਹ ਦੁਬਾਰਾ ਦਿੱਤੀ। ਮੈਂ ਕਿਹਾ ਤੁਸੀਂ ਤਸੱਲੀ ਕਿਵੇਂ ਕੀਤੀ? ਕਹਿੰਦੇ ਜੀ ਅਸੀਂ ਜਿਨ੍ਹਾਂ 10 MLA ਦੇ ਸਾਈਨ ਸੀਗੇ, ਅਸੀਂ ਇਹਨਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਜੀ ਇਹ ਸਾਈਨ ਤੁਹਾਡੇ ਨੇ? ਉਹ ਕਹਿੰਦੇ ਨਾ ਜੀ, ਸਾਡੇ ਸਾਈਨ ਨਹੀਂ ਹੈਗੇ। ਉਹ ਕਹਿੰਦੇ ਜੀ ਉਹ ਸਾਰੇ MLA ਉਹਦੇ ਸਾਹਮਣੇ ਬਿਠਾ ਦਿੱਤੇ ਕਿ ਜੀ ਤੁਸੀਂ ਇਹਨਾਂ ਬੰਦਿਆਂ ਨੂੰ ਜਾਣਦੇ ਹੋ? ਉਹ ਵੀ ਨਵਨੀਤ ਚਤੁਰਵੇਦੀ ਵੀ ਕਹਿੰਦਾ ਜੀ ਮੈਂ ਕਿਸੇ ਨੂੰ ਨਹੀਂ ਜਾਣਦਾ।